ਸ਼੍ਰੋਮਣੀ ਅਕਾਲੀ ਦਲ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵਧੀਆ ਪਰਫਾਰਮ ਕਰਨਾ ਚਾਹੁੰਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਅਨੁਕੂਲ ਨਜ਼ਰ ਨਹੀਂ ਆ ਰਹੇ। ਜੋ ਹਾਲਾਤ ਬਣ ਰਹੇ ਨੇ ਸਿਆਸਤ ਵਿੱਚ, ਆਉਣ ਜਾਣ ਦਾ ਸਿਲਸਿਲਾ ਬਰਕਰਾਰ ਹੈ, ਪਾਰਟੀਆਂ ਦੇ ਉਮੀਦਵਾਰ ਤੋੜੇ ਜਾ ਰਹੇ ਨੇ, ਪਾਰਟੀਆਂ ਦੇ ਲੀਡਰ ਤੋੜੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨਾਲ ਵੀ ਹਾਲ ਹੀ ਦੇ ਵਿੱਚ ਇਹੋ ਜਿਹਾ ਕੁਝ ਵਾਪਰਿਆ। ਜਲੰਧਰ ਹੌਟ ਸੀਟ ਤੋਂ ਉਹਨਾਂ ਦਾ ਵੀ ਇੱਕ ਲੀਡਰ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਿਆ ਤੇ ਉੱਥੇ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਪਵਨ ਕੁਮਾਰ ਟੀਨੂ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਵਾਸਤੇ ਅਤੇ ਹਰ ਇੱਕ ਵਿਅਕਤੀ ਵਾਸਤੇ, ਪਾਰਟੀ ਦੇ ਹਰ ਲੀਡਰ ਵਾਸਤੇ ਇੱਕ ਸਵਾਲ ਬਣਿਆ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਜਲੰਧਰ ਤੋਂ ਕਿਸ ਉੱਤੇ ਦਾਅ ਖੇਡੇਗੀ, ਕਿਹੜਾ ਲੀਡਰ ਲਿਆਂਦਾ ਜਾਵੇਗਾ। ਔਰ ਜ਼ਾਹਿਰ ਤੌਰ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੀ ਇਧਰੋਂ ਉਧਰੋਂ ਲੀਡਰ ਚੱਕਣ ਦੀ ਫਰਾਕ ਦੇ ਵਿੱਚ ਹੈ। ਪਹਿਲਾਂ ਹੁਸ਼ਿਆਰਪੁਰ ਤੋਂ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਹੋ ਸਕਦਾ ਹੈ ਕਿ ਵਿਜੇ ਸਾਂਪਲਾ ਨੂੰ ਇਸ ਚੋਣ ਅਖਾੜੇ ਦੇ ਵਿੱਚ ਉਤਾਰਿਆ ਜਾਵੇ, ਹੁਸ਼ਿਆਰਪੁਰ ਤੋਂ ਉਮੀਦਵਾਰ ਐਲਾਨਿਆ ਜਾਵੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਪਰ ਉੱਥੇ ਫਿਲਹਾਲ ਪੌਜ਼ ਹੋ ਗਿਆ। ਪਰ ਜਲੰਧਰ ਦੀ ਸੀਟ ਦੇ ਉੱਤੇ ਦੁਬਾਰਾ ਚਰਚਾਵਾਂ ਚੱਲ ਗਈਆਂ ਨੇ। ਮੋਹਿੰਦਰ KP ਦਾ ਨਾਂ ਸਾਹਮਣੇ ਆ ਰਿਹਾ ਔਰ ਕਿਹਾ ਜਾ ਰਿਹਾ ਹੈ ਕਿ ਅੱਜ ਕਿਸੇ ਵੇਲੇ ਵੀ ਮੋਹਿੰਦਰ KP ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਕੇ ਤੇ ਇੱਥੋਂ ਚੋਣ ਲੜ ਸਕਦੇ ਨੇ। ਉਹ ਮੋਹਿੰਦਰ KP ਜਿਹੜੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਤੱਕ ਇਹੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦਾ ਸਿਆਸੀ ਕਤਲ ਕਰਨ ਦੀ ਕੋਸ਼ਿਸ਼ ਹੋਈ ਹੈ, ਉਹਨਾਂ ਦੇ ਨਾਲ ਗੇਮ ਖੇਡ ਦਿੱਤੀ ਗਈ ਹੈ, ਉਹ ਮੋਹਿੰਦਰ KP ਹੁਣ ਅਕਾਲੀ ਦਲ ਦੇ ਨਾਲ ਰਲਣ ਲਈ ਤਿਆਰ ਨੇ। ਇਹਦੀਆਂ ਚਰਚਾਵਾਂ ਚੱਲੀਆਂ ਹੋਈਆਂ ਨੇ। ਮੋਹਿੰਦਰ KP ਕਿਸੇ ਵੇਲੇ ਵੀ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ, ਇਹਦੇ ਬਾਰੇ ਚਰਚਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵਿਜੇ ਸਾਂਪਲਾ ਦਾ ਨਾਂ ਸਾਹਮਣੇ ਆ ਰਿਹਾ ਸੀ, ਵਿਜੇ ਸਾਂਪਲਾ ਤਾਂ ਰੁਕ ਗਏ, ਪਰ ਮੋਹਿੰਦਰ KP ਜਿਹਨਾਂ ਦਾ ਆਪਣਾ ਇੱਕ ਰਸੂਖ ਕਾਂਗਰਸ ਪਾਰਟੀ ਦੇ ਵਿੱਚ ਰਿਹਾ, ਉਹਨਾਂ ਦਾ ਆਪਣਾ ਇਤਿਹਾਸ ਕਾਂਗਰਸ ਪਾਰਟੀ ਦੇ ਵਿੱਚ ਰਿਹਾ, ਪਰ ਉਹਨਾਂ ਨੇ ਕਾਂਗਰਸ ਪਾਰਟੀ ਦੇ ਨਾਲ ਮਲਾਲ ਜ਼ਾਹਿਰ ਕੀਤਾ ਸੀ ਕਿ ਮੋਹਿੰਦਰ KP ਨੂੰ ਹਟਾ ਕੇ ਉਹਨਾਂ ਦੀ ਥਾਂ ਦੇ ਉੱਤੇ ਚੌਧਰੀ ਸੰਤੋਖ ਸਿੰਘ ਨੂੰ ਲਿਆਂਦਾ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਆਦਮਪੁਰ ਤੋਂ ਵੀ ਲੜਨ ਲਈ ਕਿਹਾ ਗਿਆ, ਉਹ ਲੜੇ ਵੀ ਖੈਰ, ਪਰ ਉਹਨਾਂ ਦਬਦਬਾ ਉਹ ਕਾਇਮ ਨਹੀਂ ਕਰ ਸਕੇ ਔਰ ਹੌਲੀ-ਹੌਲੀ ਕਰਕੇ ਸਿਆਸਤ ਚੋਂ ਪਛੜਦੇ ਗਏ, ਕਾਂਗਰਸ ਦੀ ਸਿਆਸਤ ਚੋਂ ਪਛੜਦੇ ਗਏ। ਮੋਹਿੰਦਰ KP ਹਰ ਵਾਰ ਜਦੋਂ ਵੀ ਉਹਨਾਂ ਦਾ ਬਿਆਨ ਸਾਹਮਣੇ ਆਇਆ, ਇਹੀ ਕਹਿੰਦੇ ਸੁਣਾਈ ਦਿੱਤੇ ਨੇ ਕਿ ਉਹ ਜਲੰਧਰ ਆਪਣੀ ਆਪਣੇ ਹਲਕੇ ਤੋਂ ਚੋਣ ਲੜਨਾ ਚਾਹੁੰਦੇ ਨੇ, ਉਹ ਜਲੰਧਰ ਤੋਂ ਚੋਣ ਲੜਨਾ ਚਾਹੁੰਦੇ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੂੰ ਹਟਾ ਕੇ ਹੁਸ਼ਿਆਰਪੁਰ ਭੇਜ ਦਿੱਤਾ ਗਿਆ ਸੀ ਲੋਕ ਸਭਾ ਚੋਣਾਂ ਦੇ ਵਾਸਤੇ ਔਰ ਉਹਨਾਂ ਦੀ ਥਾਂ ਦੇ ਉੱਤੇ ਚੌਧਰੀ ਸੰਤੋਖ ਸਿੰਘ ਨੂੰ ਲੈ ਆਂਦਾ ਗਿਆ। ਚੌਧਰੀ ਸੰਤੋਖ ਸਿੰਘ ਜਿੱਤੇ ਵੀ ਜ਼ਰੂਰ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਗੱਲ ਨਹੀਂ ਬਣ ਸਕੀ। ਖੈਰ, ਇਹ ਹਾਲਾਤ ਕਾਂਗਰਸ ਪਾਰਟੀ ਦੇ ਵਿੱਚ ਚੱਲਦੇ ਰਹੇ, ਪਰ ਹੁਣ ਗੱਲਾਂ ਨੇ ਕਿ ਮੋਹਿੰਦਰ KP ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਸਕਦੇ ਨੇ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ ਔਰ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਮੋਹਿੰਦਰ KP ਦੇ ਉੱਤੇ ਦਾਅ ਖੇਡੇ। ਜਲੰਧਰ ਸੀਟ ਦੇ ਉੱਤੇ ਮੋਹਿੰਦਰ KP ਦੇ ਵੱਲੋਂ ਜਲੰਧਰ ਸੀਟ ਦੇ ਉੱਤੇ ਮੋਹਿੰਦਰ KP ਨੂੰ ਉਤਾਰਿਆ ਜਾ ਸਕਦਾ ਜੇ ਮੋਹਿੰਦਰ KP ਸ਼ਮੂਲੀਅਤ ਕਰਦੇ ਨੇ। ਪਰ ਇੱਥੇ ਵੱਡੀ ਗੱਲ ਇਹ ਵੀ ਖੜਦੀ ਹੈ ਕਿ ਜਲੰਧਰ ਦੀ ਸੀਟ ਦੀ ਦਾਅਵੇਦਾਰੀ ਇੱਕ ਹੋਰ ਲੀਡਰ ਕਰਦਾ ਜਾਂ ਮਹਿਕਮਾ ਕਰਦੀ ਸੁਣਾਈ ਦੇ ਰਹੀ ਹੈ। ਗੱਲ ਕੀਤੀ ਜਾ ਰਹੀ ਹੈ ਆਰਤੀ ਰਾਜਪੂਤ, ਜੋ ਹਾਲ ਹੀ ਦੇ ਵਿੱਚ ਬੀਜੇਪੀ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦੇ ਵੱਲੋਂ ਵੀ ਇਸ ਸੀਟ ਤੋਂ ਦਾਅਵੇਦਾਰੀ ਕੀਤੀ ਜਾ ਰਹੀ ਹੈ ਔਰ ਚਰਚਾਵਾਂ ਇਹ ਵੀ ਹੁਣ ਤੱਕ ਸੀਗੀਆਂ ਕਿ ਉਹ ਕੋਸ਼ਿਸ਼ ਕਰ ਸਕਦੇ ਨੇ ਕਿ ਉਹਨਾਂ ਨੂੰ ਸੀਟ ਮਿਲ ਜਾਵੇ। ਚਰਚਾਵਾਂ ਇੱਥੋਂ ਤੱਕ ਵੀ ਆਈਆਂ ਸੀ ਕਿ ਉਹਨਾਂ ਦਾ ਨਾਮ ਵਿਚਾਰਿਆ ਜਾ ਰਿਹਾ, ਪਰ ਹੁਣ ਵਿੱਚ ਵਿਚਾਲੇ ਮੋਹਿੰਦਰ KP ਦਾ ਨਾਮ ਆ ਗਿਆ ਔਰ ਇਹ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਵਿਚਾਰਿਆ ਜਾ ਰਿਹਾ। ਇਹ ਹੁਣ ਗੱਲਾਂ ਸਾਹਮਣੇ ਆ ਰਹੀਆਂ। ਅੰਤ ਦੇ ਵਿੱਚ ਆ ਕੇ ਹੁਣ ਕੀ ਮੋਹਿੰਦਰ KP ਦੇ ਉੱਤੇ ਮੋਹਰ ਲਾ ਦਿੱਤੀ ਜਾਵੇਗੀ ਜਾਂ ਫਿਰ ਆਰਤੀ ਰਾਜਪੂਤ ਨੂੰ ਇੱਕ ਮੌਕਾ ਦਿੱਤਾ ਜਾਂਦਾ ਆ? ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪਲਾਨ ਕੀ ਹੋਵੇਗਾ? ਜਲੰਧਰ ਦਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਦਾ ਕੀ ਹੈਗਾ, ਉਹ ਆਉਂਦੇ ਕੁਝ ਘੰਟਿਆਂ ਦੇ ਵਿੱਚ ਸ਼ਾਇਦ ਪਤਾ ਲੱਗ ਹੀ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.